ਹਾਂਜੀ, welcome ਹੈ ਜੀ YouTube channel ਤੇ। matchingsuit ਰਹਿਣਗੇ ਪ੍ਰਿੰਟਡ, ਇਸ ਦੇ ਨਾਲ ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਇਸ ਦੇ ਨਾਲ 2 ਮੀਟਰ ਰਹੇਗੀ ਵੱਡੇ ਪਣੇ ਦੀ। ਪਿਓਰ ਕੈਮਰਿਕ ਕਾਟਨ ਦੇ ਇਹ ਸੂਟ ਰਹਿਣਗੇ, ਵਿਦਆਊਟ ਦੁਪੱਟਾ ਸੂਟ ਨੇ। 450 ਫ੍ਰੀ ਸ਼ਿਪਿੰਗ ਦੇ ਨਾਲ ਤੁਸੀਂ ਇਹ ਸੂਟ ਬਾਈ ਕਰ ਸਕਦੇ ਹੋ। ਮੇਰਾ WhatsApp number mention ਹੈ, ਉਸ ਤੇ ਆਪਣਾ ਸਕਰੀਨਸ਼ਾਟ ਸੈਂਡ ਕਰਕੇ ਸੂਟ ਬੁੱਕ ਕਰਵਾ ਸਕਦੇ ਹੋ। ਨੈਕਸਟ ਪਿਓਰ ਕੈਮਰਿਕ ਕਾਟਨ ਦੀ ਸ਼ਰਟ ਰਹੇਗੀ ਵੱਡੇ ਪਣੇ ਦੀ 175 ਦੀ, ਬੀਬਾ ਪ੍ਰਿੰਟਸ ਵਾਲੀ। ਬਾਟਮ ਰਹੇਗੀ ਇਸ ਦੇ ਨਾਲ ਕੈਮਰਿਕ ਕਾਟਨ ਦੀ 2.5 ਮੀਟਰ, ਐਮਬ੍ਰੋਇਡਰੀ ਪੈਚ ਵਰਕ ਹੋਇਆ, ਨਾਲ ਕੋਟਾ ਡੋਰੀਆ ਦਾ ਦੁਪੱਟਾ ਰਹੇਗਾ ਟਾਈ ਡਾਈ। ਪ੍ਰਾਈਸ ਇਹਨਾਂ ਸੂਟਾਂ ਦਾ 600 ਫ੍ਰੀ ਸ਼ਿਪਿੰਗ। ਹੈਵੀ ਡਿਸਕਾਊਂਟ ਤੇ ਇਹ ਸੂਟ ਨੇ। ਨੈਕਸਟ ਕਾਟਨ ਦੇ matchingsuit ਰਹਿਣਗੇ, ਫੁੱਲ ਸਾਈਜ਼ ਦਾ ਮਲਮਲ ਵਰਕ ਦੁਪੱਟਾ ਰਹੇਗਾ। ਸ਼ਰਟ ਰਹੇਗੀ 170 ਵੱਡੇ ਪਣੇ ਦੀ, ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੀ, ਫੁੱਲ ਸਾਈਜ਼ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 730 ਫ੍ਰੀ ਸ਼ਿਪਿੰਗ 'ਚ। ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹ ਵੀ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਹੈ। ਨੈਕਸਟ ਆਪਣੇ ਕੋਲ ਰੱਖੜੀ ਕਰਕੇ ਸਪੈਸ਼ਲ ਆਫਰ ਆਈ ਹੈ ਤੇ ਆਪਾਂ ਸੂਟ ਰੈਡੀ ਕੀਤੇ ਹੋਏ ਨੇ। Pure cotton self all over 5 metre ਦਾ ਸੂਟ ਰਹੇਗਾ, ਵਿਦ ਐਮਬ੍ਰੋਇਡਰੀ ਹੋਈ ਹੈ ਫਰੰਟ ਤੇ ਐਂਡ ਸਲੀਵਸ ਤੇ। ਪਲੇਨ ਇਸ ਦੇ ਨਾਲ ਬਾਟਮ ਰਹੇਗੀ, ਟਾਈ ਡਾਈ ਸੁਪਰ ਨੈਟ ਡੋਰੀਆ ਦੁਪੱਟਾ ਰਹੇਗਾ। ਪ੍ਰਾਈਸ ਰਹੇਗਾ 1399 free shipping. Next pure cambric cotton ਦੀ ਸ਼ਰਟ ਰਹੇਗੀ 2.5 ਮੀਟਰ, ਨਾਲ ਪਿਓਰ ਕੈਮਰਿਕ ਕਾਟਨ ਦੀ ਬਾਟਮ ਰਹੇਗੀ ਪ੍ਰਿੰਟਡ, ਨਾਲ ਪਿਓਰ ਦਾ ਦੁਪੱਟਾ ਰਹੇਗਾ। ਪ੍ਰਾਈਸ ਇਹਨਾਂ ਸੂਟਾਂ ਦਾ 850 free shipping. Next all over AK Tex brand ਦੇ 5 ਮੀਟਰ ਸੂਟ ਰਹੇਗਾ, ਪ੍ਰਿੰਟਡ ਸੂਟ ਆ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ 450 ਫ੍ਰੀ ਸ਼ਿਪਿੰਗ। ਸਕਰੀਨਸ਼ਾਟ ਸੈਂਡ ਕਰਕੇ ਆਰਡਰ ਪਲੇਸ ਕਰ ਸਕਦੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਜੀ।